ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜਰੂਰ ਕਰਿਓ। ਤੇ ਵੀਰੇ ਆਪਾਂ ਪਹਿਲਾਂ ਕੱਟੀ ਵਾਲੀ ਵੀਡੀਓ ਪਾਈ ਸੀਗੀ ਤੇ ਉਹ ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਵੀ ਆਏ ਹਨਾ, ਵੀ ਥੋੜੇ ਜਿਹੇ ਵੀ ਆਪਣੇ ਵਰਗੇ ਸੀ, ਉਹ ਕਹਿੰਦੇ ਬਈ ਸਾਡੇ ਬਜਟ 'ਚ ਹੈ ਨਹੀਂ ਉਹ, ਵੀ ਥੋੜਾ ਜਿਹਾ ਰੇਟ ਜ਼ਿਆਦੇ ਆ। ਤੇ ਇੱਕ ਵੀਰ ਦਾ ਫੋਨ ਆਇਆ ਮਾਨਸਾ ਕੰਨਿਓ ਸੀ ਵਿਚਾਰਾ, ਉਹ ਕਹਿੰਦਾ ਭੈਣੇ ਵੀ ਜੇ ਕੋਈ ਹਨਾ ਘੱਟ ਰੇਟ ਵਾਲੀ ਹੋਵੇ ਤਾਂ ਜ਼ਰੂਰ ਦੱਸਣਾ, ਵੀ ਬਰੀਡ ਦਾ ਹਨਾ ਚੰਗੀ ਦਾ ਪਾਲਣ ਦਾ ਸ਼ੌਂਕ ਹਰੇਕ ਨੂੰ ਹੀ ਹੁੰਦਾ ਵੀ ਚਲੋ ਚੰਗੀ ਬਰੀਡ ਦੀ ਹੋਵੇ, ਕਿਉਂਕਿ ਘੱਟ ਦੁੱਧ ਵਾਲੀਆਂ ਤਾਂ ਵੀ ਮੱਥਾ ਤਾਂ ਓਨਾ ਹੀ ਵੱਜਦਾ, ਖਾਂਦੀਆਂ ਵੀ ਓਨਾ ਹੀ ਆ। ਤੇ ਆਪਾਂ ਉਹ ਵੀਰ ਲਈ ਇਹ ਵੀਡੀਓ ਬਣਾ ਰਹੇ ਆ। ਇਹ ਵੀਡੀਓ ਬਣਾਉਣੀ ਆ ਬਈ ਆਪਾਂ ਆਪਣੇ ਪਿੰਡੋਂ ਹੀ, ਭੁੱਚੋ ਕਲਾਂ ਤੋਂ। ਜਿਹੜੀ ਉਹਦੇ ਵੀਡੀਓ ਬਣਾਈ ਸੀ ਤੇ ਉਹ ਆ ਭੈਣ ਦੇ ਪੇਕੀ ਬਣਾਈ ਸੀ, ਇਹਦੇ ਪੇਕਿਆਂ ਦੇ ਸੀ। ਤੇ ਆ ਰਹੀ ਬਈ ਕੱਟੀ, ਇਹਨਾਂ ਨੇ ਵੀ ਆ ਕੱਟੀ ਸੇਲ ਕਰਨੀ ਆ। ਠਾਈ ਸਿੰਦਰੇ ਨੂੰ।
ਖੜੇ ਤਾਂ
ਇਹ ਕਿੰਨੇ ਚਿਰ ਦੀ ਆ?
ਇਹ ਸਾਲ ਦੀ ਹੋਣ ਵਾਲੀ ਆ।
ਹਾਂ, ਸਾਲ ਦੀ ਆ। ਦੇਖੋ ਵੀਰੇ, ਇਹ ਉਹ ਤੋਂ ਵੀ ਵਧੀਆ ਲੱਗਦੀ ਆ ਨਾ, ਆਏ ਹਾਈਟ।
ਹਾਂ, ਇਹ ਤਾਂ ਫਿਰ ਬਰੀਡ ਦੀ ਆ, ਝੋਲੀ ਝੂਲੀ ਦੇਖ ਵਧੀਆ।
ਹਾਂ, ਰਾਜੀ ਆ ਵਧੀਆ।
ਉਹ ਤੇ ਚੱਲ ਮੱਝ ਨੇ ਦੂਜੀ ਨੇ ਵੀ ਕੱਟੀ ਦੇਤੀ ਤਾਂ ਇਰਾਦਾ ਬਣਾ ਲਿਆ ਵੀ।
ਹਾਂ ਚੋ ਹਾਂ, ਤੇ ਇਹ ਵੀਰੇ ਇਹਨਾਂ ਦੇ ਸੂਈ ਸੀ, ਆ ਦੇਖ ਨਾ, ਇਹ ਇਹਨਾਂ ਦੇ ਪਹਿਲਣ ਝੋਟੀ ਸੂਈ ਸੀਗੀ, ਉਹਦੀ ਕੱਟੀ ਆ। ਤੇ ਪਹਿਲਣ ਨੇ ਉਹਨੇ ਬਹੁਤ ਸੋਹਣਾ ਦੁੱਧ ਦਿੱਤਾ, ਹਾਂ ਚੌਦਾਂ ਲੀਟਰ ਦੁੱਧ ਦਿੱਤਾ।
ਚੌਦਾਂ ਲੀਟਰ ਦਾਰੇ ਦੀ ਆ ਉਹਦੀ ਮੰਮੀ।
ਇਹਦੀ ਮੰਮੀ ਦਾਰੇ ਦੀ ਆ ਨਾ। ਤੇ ਇਹ
ਇਹ ਐਮ ਡੇਢ ਸੌ ਦੀ
ਐਮ ਡੇਢ ਸੌ ਦੀ ਆ। ਤੇ ਲੈ ਵੀਰ ਮੇਰਿਆ ਬਈ, ਜਿਹੜਾ ਮਾਨਸਾ ਵਾਲਾ ਉਹਨੂੰ ਕਹਿਣੀ ਆ, ਆ ਸਿਰਫ ਹੁਣ ਤੇਰੇ ਲਈ ਵੀਡੀਓ ਪਾਈ ਆ,
ਆਫਰ ਦਿੱਤਾ ਤੁਹਾਨੂੰ ਕਿ ਹੋਰ ਕੀ, ਕਈ ਵਾਰੀ ਗੁੰਜਾਇਸ਼ ਨਹੀਂ ਹੁੰਦੀ।
ਇਹ ਆਫਰ ਦਿੱਤਾ ਬਈ, ਕਿਉਂਕਿ ਨਾ ਹਾਂ ਹਰੇਕ ਦਾ ਜੀ ਕਰਦਾ ਹੁੰਦਾਗਾ ਵੀ ਚਲੋ ਚੰਗੀ ਬਰੀਡ ਦੀ ਹਨਾ।
ਹਾਂ, ਪੁੰਨ ਵਾਲਾ ਕੰਮ ਹੀ ਆ ਨਾ, ਅਗਲਾ ਅਸੀਸਾਂ ਦਿੰਦਾ ਜੇ ਵਧੀਆ ਪਸ਼ੂ ਨਿਕਲੂ, ਤਿਆਰ ਹੋਊਗੀ।
ਹਾਂ, ਮੈਂ ਇਹਨਾਂ ਕੋਲੇ ਗੱਲ ਕਰੀ, ਇਹ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਪੁੰਨ ਦਾ ਕੰਮ।
ਹੁਣ ਤਾਂ ਅਸੀਂ ਦੇਣੀ ਹੋਈ ਨਹੀਂ ਸੀ, ਇੱਕ ਦੂਜੀ ਮੱਝ ਨੇ ਕੱਟੀ ਦੇਤੀ ਤਾਂ ਕਰਕੇ ਚੱਲ ਵੀ ਦੇ ਦਾਂਗੇ, ਜੇ ਕਿਸੇ ਦਾ ਫਾਇਦਾ ਹੁੰਦਾ ਨਾ, ਬਰੀਡ ਤਿਆਰ ਹੁੰਦੀ ਅੱਗੇ ਵਧੀਆ, ਉਸੇ 'ਚ ਹੀ ਫਾਇਦਾ ਆਪਾਂ ਨੂੰ।
ਹਾਂ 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 ਹਾਂ। ਤੇ ਹੋਰ ਮੈਂ ਇਹਨਾਂ ਕੋਲ ਗੱਲ ਕਰੀ, ਮੈਂ ਕਿਹਾ ਉਹ ਵੀਰ ਵਿਚਾਰਾ ਬਾਹਲਾ ਕਹਿੰਦਾ ਸੀ, ਤੇ ਇਹ ਕਹਿੰਦੇ ਚਲੋ ਆਪਾਂ ਆਹ ਦੇ ਦਾਂਗੇ ਕੱਟੀ।
ਉਹਦੀ ਮਾਂ ਉਹ ਬੈਠੀ ਉਧਰ ਅੰਦਰ।
ਇਹਦੀ ਮਾਂ ਆ ਸੀ ਅੰਦਰ। ਤੇ ਜਗ੍ਹਾ ਦੀ ਭਾਈ ਸਾਡੇ ਸਾਰਿਆਂ ਦੇ ਬਹੁਤ ਘਾਟ ਆ, ਤੇ ਕਰ ਰੀਸੋ ਰੀਸ ਅਸੀਂ ਵਾਲੇ ਰੱਖਦੇ ਆ, ਪਸ਼ੂ ਬਹੁਤ ਰੱਖਦੇ, ਇੱਕ ਦੂਜੇ ਤੋਂ ਘੱਟ ਨਹੀਂ ਰਹਿਣਾ।
ਹਮ। ਇੱਕ ਦੂਜੇ ਤੋਂ ਘੱਟ ਨਹੀਂ ਰਹਿਣਾ।
ਹਾਂ, ਆਹ ਆਹ ਨਾ ਇਹਦੀ ਮਾਂ।
ਹਾਂ ਹਾਂ,
ਠੀਕ ਆ।
ਵਧੀਆ ਡੰਡੇ ਦੀ ਹੈ, ਵਧੀਆ ਦੁੱਧ।
ਹਾਂ, ਤੇ ਇੱਕ ਜਿਹੜੀ ਤੁਹਾਡੀ ਜਫਰਾਬਾਦੀ ਚ ਸੀ ਉਹ ਕਿਹੜੀ ਆ ਹਨਾ?
ਜਾਫਰਾਬਾਦੀ ਦਾ ਇਹ ਕੱਟਾ, ਇਹ ਮੱਝ ਦਾ, ਇਹ ਵੀ ਚੌਦਾਂ ਲੀਟਰ ਤੇ ਦੇਈ ਜਾਂਦੀ ਹੈ ਮੱਝ ਹੁਣ।
ਜੈਫਰਾਬਾਦੀ ਇਹ?
ਹਾਂ, ਇਹ ਵੀ ਦੂਜੀ ਸੂਈ ਆ ਹੁਣ,
ਅੱਛਾ, ਇਹ ਦੂਜੇ ਸੂਈ ਸੂਈ ਆ,
ਚੌਦਾਂ ਸਾਢੇ ਚੌਦਾਂ ਦੇ ਥੱਲੇ ਹੁਣ।
ਥੋੜੇ ਦਿਨ ਹੀ ਹੋਇਆ ਨਾ ਇਹਦਾ।
ਹਾਂ ਹਾਂ,
ਹਾਂ, ਆ ਇਹਦੇ ਮਗਰ ਕੱਟਾ ਆ ਗਿਆ। ਤੇ ਇੱਕ ਇਹਨਾਂ ਦੇ, ਹਾਂ ਇਹਨੇ ਕੀ ਦਿੱਤਾ ਸੀ ਉਦੋਂ?
ਉਹ ਕੱਟੀ ਵੀ ਦਿਖਾ ਦੇ। ਕਿਹੜੀ ਨੇ?
ਆਹ ਦੂਜੇ ਸੂਏ ਸੂਈ ਆ ਨਾ।
ਨਹੀਂ, ਪਹਿਲੇ ਸੂਈ ਆ ਇਹ।
ਅੱਛਾ, ਇਹ ਵੀ ਪਹਿਲੇ ਆ।
ਇਹ ਪਹਿਲਣ। ਹਾਂ,
ਹਾਂ, ਇਹਨੇ ਆ ਬਈ ਨੀਲੀ ਰਾਵੀ ਦੀ ਕੱਟੀ।
ਉਰੇ ਆ।
ਇਹ ਕੱਲ੍ਹ ਸੂਈ ਆ ਨਾ?
ਹਾਂ, ਕੱਲ ਅੱਖਾਂ ਵੀ ਚਿੱਟੀਆਂ ਦੀ, ਹੌਲੀ ਹੌਲੀ ਬਰੀਡ ਤਿਆਰ ਹੋ ਜਾਂਦੀ ਆ।
ਹਾਂ, ਇਹ ਕੱਲ੍ਹ ਸੂਈ ਆ ਬਈ। ਅੱਖਾਂ ਵੀ ਹਾਂ ਚਿੱਟੀਆਂ, ਐਂ ਬਰੀਡ ਤਿਆਰ ਕਰਦੇ ਆ ਬਈ।
ਹਾਂ, ਪੈਰ ਵੀ ਉਹ ਚਿੱਟੇ ਹੈਗੇ।
ਹੁਣ ਅਸੀਂ ਸਾਰੇ ਬਰੀਡ ਮਗਰ ਪੈ ਗਏ। ਤੇ ਆਹ ਬੱਚੀ ਸੱਚ ਕਿਹੜੀ ਦੀ ਆ?
ਇਹ ਪਹਿਲਣ ਆ ਸੂਈ ਆ ਬੈੜ, ਇਹ ਵੀ ਪਹਿਲਣ ਆ।
ਕਿਹੜੀ ਸੂਈ ਗਾਂ? ਅੱਛਾ, ਇਹ ਵੀ ਪਹਿਲਾਂ ਨਾ ਨਾ। ਹਾਂ, ਇਹਨੇ ਆ ਬੱਚੀ ਦਿੱਤੀ ਆ। ਉਹਦੇ ਹੀ ਦੁੱਧ ਪਿਆਉਣਾ ਕਿ ਬੋਤਲ ਨਾਲ ਇਹਨੂੰ?
ਇੰਨੀ ਇਹ ਬੱਚੇ ਗਾਂ ਥੱਲੇ ਛੱਡ ਦਿੰਦੇ ਆ ਬੈੜ ਥੱਲੇ।
ਅੱਛਾ, ਗਾਂ ਥੱਲੇ।
ਹਾਂ,
ਤੇ ਸੱਚ ਕੱਟੀ ਦਾ ਰੇਟ
ਕੱਟੀ ਦਾ ਰੇਟ ਤੀਹ ਹਜ਼ਾਰ ਆ, ਬਾਕੀ ਕਰ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਇਹਦਾ ਤੀਹ ਹੈ ਬਈ, ਕੋਈ ਗੱਲ ਨੀ। ਹਾਂ, ਮਾਣ ਤਾਨ ਕਰ ਦਿਓ ਬਈ।
ਹਾਂ, ਕੋਈ ਪਾਲਣ ਵਾਲਾ ਹੋਵੇ।
ਹਾਂ, ਤੇ ਲੈ ਬਾਈ ਮਾਨਸਾ ਲਿਆ, ਹੁਣ ਮੈਨੂੰ ਫੋਨ ਲਾਇਆ ਸੀ ਵੀ ਭੈਣੇ ਜੇ ਕੋਈ ਘੱਟ ਰੇਟ ਵਾਲੀ ਆ, ਤੇ ਆਹ ਦੇਖੋ ਕੱਟੀ ਸਾਲ ਦੀ ਆ ਬਈ, ਪਲੀ ਪੁਲੀ ਵਧੀਆ ਹੈਗੀ, ਸੋਹਣੀ ਆ। ਤੇ ਜੇ ਲੈਣੀ ਆ ਤਾਂ ਵੀਰੇ ਸੰਪਰਕ ਜ਼ਰੂਰ ਕਰਿਓ। ਤੇ ਨੰਬਰ ਆਪਣਾ ਉਹੀ ਹੈ ਨਾ, ਚੁਰਾਨਵੇਂ ਛੇ ਸੌ ਤੇਤੀ ਛੱਤੀ ਚਾਰ ਸੌ ਪੈਂਤੀ ਬਈ, ਚੁਰਾਨਵੇਂ ਛੇ ਤੇਤੀ ਛੱਤੀ ਚਾਰ ਸੌ ਪੈਂਤੀ।
ਹਾਂ ਹਾਂ
ਤੇ ਕੋਈ ਇਹਨਾਂ ਦੇ ਵੀ ਵਪਾਰ ਵਾਲਾ ਕੰਮ ਨਹੀਂ, ਸਾਰੀਆਂ ਵਧੀਆ ਵੀ ਚੌਦਾਂ ਪਲੱਸ ਤੋਂ ਹੀ ਆ ਵੀ ਸਾਰੀਆਂ ਇਹਨਾਂ ਦੇ ਮੱਝਾਂ।
ਹਾਂ, ਕੱਟਾ ਵੀ ਦਿਖਾ ਦੇ ਆਪਣਾ ਗੋਪੀ ਮੋਹਰਾ ਦਾ।
ਹਾਂ,
ਮੇਲੇ ਤੇ ਪਾਉਣਾ ਸੀ ਤਾਂ ਟਾਈਮ ਨਹੀਂ,
ਅੱਛਾ, ਇਹ ਪਾਉਂਦੇ ਨਹੀਂ ਹੁਣ?
ਟਾਈਮ ਹੀ ਹੈ ਨਹੀਂ ਇੰਨਾ।
ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਸਾਲ ਦਾ।
ਬਾਜ ਇਹ ਆ ਕੋਈ ਹੋਰ ਸੀ?
ਹਾਂ, ਇਹੀ ਹੈ।
ਇਹੀ ਹੈ ਨਾ, ਬਾਜ ਆ ਇਹਦਾ ਨਾਮ ਬਈ।
ਹਾਂ,
ਇਹ ਵੀ ਸਾਲ ਦਾ?
ਇਹ ਵੀ ਸਾਲ ਦਾ ਹੀ ਹੈ। ਇਹ ਵਾਲਾ ਵੱਡਾ।
ਇਹਦੀ ਬਹੁਤ ਸੋਹਣੀ ਗਰੋਥ। ਹਾਂ, ਇਹ ਬਹੁਤ ਵੱਡਾ।
ਹਾਂ
ਦੇਖੋ ਬਈ ਸਾਲ ਦਾ ਕੱਟਾ,
ਹਾਂ,
ਬਾਜ ਨਾ ਇਹਦਾ। ਇਹ ਕਿਹੜੇ ਸੀਮਨ ਦਾ?
ਇਹ ਗੋਪੀ ਮੋਹਰ ਵਾਲਾ ਦਾ, ਇਹਦੀ ਮਾਂ ਅਰਜਨ ਕੁੰਗੜ ਦੀ ਹੈ।
ਗੋਪੀ, ਠੀਕ ਆ ਠੀਕ ਆ। ਤੇ ਹੁਣ ਵੀ ਉਹ ਸੂਈ ਵੀ ਆ?
ਆਹ ਸੀ ਸੂਣ ਵਾਲੀ ਹੈ, ਆ ਨਾਲ ਹੀ ਹੈ, ਮਾਂ ਪੁੱਤੀ ਆ।
ਅੱਛਾ ਅੱਛਾ, ਹਾਂ, ਮਾਂ ਹਜੇ ਛੋਟੀ ਲੱਗਦੀ ਹੈ ਨਾ।
ਹਾਂ, ਮਾਂ ਪੁੱਤੀ ਖੜੇ ਆ ਨਾਲ ਹੀ ਰੇ। ਹਾਂ, ਸਾਲ ਦਾ ਜਿਵੇਂ ਇਹ ਕਿੱਥੇ ਜਾਊਗਾ ਕਿਤੇ।
ਹਾਂ, ਤਾਂ ਹੀ ਤਾਂ ਕਹਿੰਦੇ। ਹਾਂ, ਇਹ ਬਹੁਤ ਸੋਹਣਾ, ਹਾਂ ਪਲਿਆ ਵਾ।
ਹਾਂ, ਹਾਲੇ ਤਾਂ ਵਿਚਾਰੇ ਨੂੰ ਸਪੈਸ਼ਲ ਨਹੀਂ ਕੋਈ ਮਾਂ ਦੇ ਨਾਲ ਹੀ।
ਹਾਂ, ਖੁੱਲਾ ਛੱਡਿਆ ਹੁੰਦਾ ਸੀ, ਇਹੀ ਸੀ ਨਾ ਉਹ?
ਹਾਂ, ਖੁੱਲਾ ਛੱਡਿਆ ਹੁੰਦਾ ਸੀ। ਊਂ ਵੀ ਸੀ ਆ, ਜਿਵੇਂ ਝੋਟੇ ਭੈੜੇ ਹੁੰਦੇ ਆ, ਕੋਈ ਉਹ ਚੱਕਰ ਨਹੀਂ ਹੈਗਾ।
ਹਾਂ ਹਾਂ ਹਾਂ। ਦੇਖੋ ਬਈ
ਥਾਂ ਦੀ ਉਹ ਜਗ੍ਹਾ ਦੀ ਗੱਲ ਰੌਲਾ ਬਸ।
ਇਹਦੀ ਗਰੋਥ ਬਹੁਤ ਸੋਹਣੀ ਆ ਸਾਲ ਦੇ ਦੀ। ਤੇ ਚਲੋ ਬਈ ਹੁਣ ਰੇਟ ਦੱਸਤਾ ਇਹਦਾ ਤੀਹ ਹਜ਼ਾਰ। ਤੇ ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਸੰਪਰਕ ਜ਼ਰੂਰ ਕਰਿਓ, ਮਾਣ ਤਾਣ ਵੀਰੇ ਆਪਾਂ ਕਰਾ ਦਾਂਗੇ, ਕੋਈ ਚੱਕਰ ਨਹੀਂ। ਸਾਡੇ ਪਿੰਡ ਹੀ ਆ, ਇਹ ਵੀ ਸਾਡੇ ਆਪਦੇ ਹੀ ਆ। ਤੇ ਦੇਖੋ ਕੋਈ ਵਪਾਰ ਵਾਲਾ ਕੰਮ ਨਹੀਂ, ਸਾਰੀਆਂ ਬਰੀਡ ਵਾਲੀਆਂ ਮੱਝਾਂ।
ਉਧਰ ਖੁੰਝੇ ਖੜੇ ਆ।
ਇਹ ਬਸ ਮੈਂ ਇਹਨਾਂ ਕੋਲੇ ਗੱਲ ਕਰੀ, ਹਾਂ ਇਹ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਜੇ ਕਿਸੇ ਦਾ ਜੀ ਕਰਦਾ ਤੇ ਆਪਾਂ ਜ਼ਰੂਰ ਵੀ ਕਹਿੰਦੇ ਦੇ ਦਾਂਗੇ ਕੱਟੀ। ਖੰਘ ਝੜਪੀ।
ਹੂੰ।
ਤੇ ਚਲੋ ਬਈ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਆਹ ਕੱਟੀ ਦਾ ਆਪਾਂ ਤੁਹਾਨੂੰ ਨੰਬਰ ਦੱਸਤਾ ਤੇ ਸੰਪਰਕ ਜ਼ਰੂਰ ਕਰਿਓ ਜੇ ਕਿਸੇ ਨੇ ਲੈਣੀ ਆ। ਇਹਦੀ ਵੀ ਗਰੋਥ ਬਹੁਤ ਸੋਹਣੀ ਆ ਬਈ, ਵਧੀਆ ਹੈਗੀ। ਤੇ ਚਲੋ ਫਿਰ ਮਿਲਦੇ ਆ, ਬਾਏ।